ਜਿੰਦਾਬਾਦ ਭਾਰਤੀ ਜਨਤਾ ਪਾਰਟੀ ਜਿੰਦਾਬਾਦ ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ।
ਤੇ ਇੱਥੇ ਸਾਰਿਆਂ ਨੂੰ ਬੇਨਤੀ ਹੈ ਕਿ ਮਹਾਰਾਣੀ ਸਾਹਿਬ ਆਉਣ ਵਾਲੇ ਨੇ ਜਿਹੜੇ ਸੜਕਾਂ ਦੇ ਉੱਤੇ ਮੇਰੇ ਵੀਰ ਖੜੇ ਨੇ ਉਹ ਇੱਧਰ ਨੂੰ ਆ ਜਾਣ ਰੋਡ ਦੇ ਜਗ੍ਹਾ ਹੈਗੀ ਹੈ, ਬਹੁਤ ਹੈਗੀ ਹੈ ਜੀ ਇੱਥੇ ਇਕੱਠੇ ਹੋਣ ਜੀ ਤਾਂ ਬੜਾ ਵਧੀਆ ਲੱਗੂਗਾ। ਦੋ ਮਿੰਟ ਜੀ। ਸਾਡੇ ਵਿਚਕਾਰ ਸਾਡੇ ਵਿਜੇ ਅਗਰਵਾਲ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਤੇ ਨਾਲ ਸਵਰਨ ਮਠਾੜੂ ਜੀ ਅੱਜ ਆਪਣੀ ਪੂਰੀ ਟੀਮ ਨਾਲ ਜਿਹੜੇ IT cell ਦੇ ਇੱਕ Samana Helpline ਦੇ ਵਿਜੇ ਕੁਮਾਰ ਜੋਰੀ ਜੀ ਇੱਥੇ ਪਹੁੰਚੇ ਨੇ, ਉਹਨਾਂ ਦਾ ਹਾਰਦਿਕ ਸਵਾਗਤ ਹੈ। ਮੈਂ ਸਵਰਨ ਸਿੰਘ ਮਠਾੜੂ ਜਿਹੜੇ ਮਹਾਰਾਣੀ ਸਾਹਿਬ ਦੇ ਨਾਲ ਸੱਜੀ ਖੱਬੀ ਬਾਂਹ ਸੀਗੇ, ਉਹ ਆਏ ਨੇ। ਵਿਜੇ ਕੁਮਾਰ ਜੀ ਉਹ ਵੀ ਅੱਜ ਸਾਡੇ ਵਿੱਚ ਸਰਕਾਰ ਬੀਜੇਪੀ ਦੇ ਵਿੱਚ, ਉਹਨਾਂ ਦਾ ਹਾਰਦਿਕ ਸਵਾਗਤ ਹੈ welcome ਹੈ। ਇੱਕ ਵਾਰ ਅਸੀਂ ਸਵਰਨ ਮਠਾੜੂ ਜੀ ਦਾ ਇੱਥੇ ਪਹੁੰਚਣ ਤੇ ਹਾਰਦਿਕ ਸਵਾਗਤ ਕਰਦੇ ਹਾਂ। ਵਿਜੇ ਕੁਮਾਰ ਜੀ ਦਾ ਅਸੀਂ ਹਾਰਦਿਕ ਸਵਾਗਤ ਕਰਦੇ ਹਾਂ। ਬਾਰ ਬਾਰ ਉਹੀ ਗੱਲ ਕਹਿਣਾ ਸਾਡੇ ਸਾਰੇ ਸਤਿਕਾਰਯੋਗ ਨੇ, ਮਹਾਰਾਣੀ ਸਾਹਿਬ ਇੱਥੇ ਪਹੁੰਚ ਗਏ ਨੇ।